ਯਾਰ, ਬੰਦਾ ਇੱਜ਼ਤ ਕਰਨੀ ਬੇਸ਼ੱਕ ਭੁੱਲ ਜਾਵੇ, ਪਰ ਜਾਨਵਰ ਆ ਨਾ ਜਿਹੜਾ, ਉਹ ਬੰਦੇ ਦੀ ਇੱਜ਼ਤ ਕਰਨੀ ਨਹੀਂ ਭੁੱਲਦਾ। ਉਹ ਨਾ ਢੱਠਾ ਬੈਠਾ ਦੇਸੀ। ਦੇਸੀ ਗਾਵਾਂ ਦੀ, ਢੱਠਿਆਂ ਦੀ ਲੋਕ ਇੱਜ਼ਤ ਵੀ ਬਹੁਤ ਕਰਦੇ ਆ, ਪੂਜਾ ਵੀ ਬਹੁਤ ਕਰਦੇ ਆ। ਬਹੁਤ ਲੋਕਾਂ ਨੇ ਟਰੈਕਟਰਾਂ ਦੇ ਥਾਂ ਤੇ ਇਹਨਾਂ ਨੂੰ ਵਾਹਿਆ ਵੀ ਆ। ਬਹੁਤ ਲੋਕ ਇਹਨਾਂ ਨੂੰ ਸ਼ਰਧਾ ਤੌਰ ਤੇ ਵੀ ਮੰਨਦੇ ਆ। ਪਰ ਇਹ ਜਾਨਵਰ ਅਸਲੀ ਦੇ ਵਿੱਚ, ਕਿਉਂਕਿ ਜਿੰਨਾ ਕੁ ਇਹਨਾਂ ਦੀ ਹਿਸਟਰੀ ਆ ਇੰਡੀਆ ਦੇ ਵਿੱਚ, ਤਕਰੀਬਨ ਆਪਣੇ ਬਰਾਬਰ ਦਾ ਹੀ ਵਜੂਦ ਆ ਇਹਨਾਂ ਦਾ ਵੀ, ਉਦੋਂ ਦੇ ਹੀ ਇਹ ਆ। ਤਾਂ ਇਹ ਇੱਕ ਦੂਜੇ ਆਪਾਂ ਨੂੰ ਇੰਨਾ ਜਾਣਦੇ ਆ ਨਾ, ਜਿਸ ਦਿਨ ਜਸਪਾਲ ਨੂੰ ਇਹਦੀ ਕਾਲ ਆਉਂਦੀ ਆ, ਪਤਾ ਲੱਗਦਾ ਕਿ ਇਹਦੇ ਪੇਟ ਦਾ ਬਹੁਤ, ਇਹਦਾ ਪੇਟ ਫੁੱਲਿਆ ਵਾ ਤੇ ਪੇਟ ਦੇ ਵਿੱਚ ਕੋਈ ਵੱਡੀ ਪ੍ਰੋਬਲਮ ਆ, ਇਹ ਤੋਂ ਪੇਟ ਲੈ ਕੇ ਤੁਰਿਆ ਨਹੀਂ ਜਾ ਰਿਹਾ, ਇਹਦਾ ਇੰਨਾ ਪੇਟ ਹੋ ਚੁੱਕਿਆ। ਜਸਪਾਲ, ਤੈਨੂੰ ਕਾਲ ਆਉਂਦੀ ਆ, ਕਿੱਥੋਂ ਕਾਲ ਆਉਂਦੀ ਆ, ਉਦੋਂ ਬਾਅਦ ਵਾਲੀ ਗੱਲ। ਤੇ ਉਸ ਦਿਨ ਇਹ ਹੱਥ ਨਹੀਂ ਲਾਉਣ ਦੇ ਰਿਹਾ ਸੀ, ਗੱਲ ਜਿੱਥੋਂ ਸ਼ੁਰੂ ਕਰਦਾ ਮੈਂ। ਇਹ ਕਹਿੰਦਾ ਸੀ ਬੰਦਾ ਮੇਰੇ ਨੇੜੇ ਨਾ ਆ ਜਾਵੇ ਕਿਤੇ ਗਲਤੀ ਨਾਲ। ਤੇ ਅੱਜ ਇਹਨੂੰ ਜਿਵੇਂ ਮਰਜ਼ੀ ਰੱਸਾ ਫੜ ਕੇ ਜਵਾਕ ਇਹਨੂੰ ਇੱਧਰ ਉੱਧਰ ਲਿਜਾ ਸਕਦਾ। ਇਹ ਇੰਨੀ ਬੰਦੇ ਦੀ ਇੱਜ਼ਤ ਕਰਨੀ ਸਟਾਰਟ ਕਰ ਚੁੱਕਿਆ। ਕੀ ਹੋਇਆ ਜਸਪਾਲ, ਇਹਦੀ ਕਹਾਣੀ ਦੱਸ ਕੀ ਹੈ ਯਾਰ?
ਬਈ ਇਹ ਆਪਣੇ ਸਰਸੇ ਕੋਲੇ ਮੋਮਨ ਸ਼ਾਹ ਚੌਕ ਤੇ ਨਾ CDLU university ਹੈ, ਉਹਦੇ ਬਾਹਰ ਕੂੜੇ ਵਾਲਾ ਢੇਰ ਆ। ਤੇ ਪਹਿਲਾਂ ਸਾਨੂੰ ਕਿਸੇ ਸੱਜਣ ਨੇ ਨਾ ਇਹਦੀ ਵੀਡੀਓ ਭੇਜੀ, ਕਹਿੰਦਾ ਵੀ ਯਾਰ ਢੱਠਾ ਨਾ ਕੂੜੇ ਵਾਲੇ ਢੇਰ ਤੇ ਹੈ, ਤੇ ਕਹਿੰਦਾ ਵੀ ਇਹਦਾ ਢਿੱਡ ਬਾਹਲਾ ਵੱਡਾ ਹੈ, ਤੇ ਵੀ ਵੇਖਿਓ ਇਹਦੇ ਦਿੱਕਤ ਕੀ ਹੈ। ਮੈਂ ਵੀਡੀਓ ਉਹ ਡਾਕਟਰ ਸਾਹਿਬ ਨੂੰ, ਡਾਕਟਰ ਮਦਨ ਲੈਗਾ ਜੀ ਨੂੰ ਭੇਜਤੀ। ਮੈਂ ਕਿਹਾ ਡਾਕਟਰ ਸਾਹਿਬ ਵੀ ਆਹ ਵੀਡੀਓ ਦੇਖੋ ਵੀ ਕੀ ਦਿੱਕਤ ਹੈ। ਕਹਿੰਦੇ ਇਹਦੇ ਅੰਦਰ ਤਕਰੀਬਨ ਤਕਰੀਬਨ 50-60 ਕਿਲੋ ਪੋਲੋਥੀਨ ਹੈ।
ਲਫਾਫਾ।
ਅਸੀਂ ਹੈਰਾਨ ਆ ਵੀ 50-60 ਕਿਲੋ ਲਫਾਫਾ ਇਹਦੇ ਢਿੱਡ 'ਚ ਹੋਊਗਾ ਤਾਂ ਕਿਵੇਂ? ਅਸੀਂ ਇੱਕ ਦੂਜੇ ਨਾਲ ਜਦਾਈ ਕਰੀ ਜਾਈਏ ਮੁੰਡੇ। ਮੁੰਡਾ ਕਹਿੰਦਾ ਨਾ ਯਾਰ 15-20 ਕੁ ਕਿਲੋ ਤਾਂ ਹੋ ਸਕਦਾ ਹੈ। ਉਹ ਇੱਕ ਕਰੇ ਕਹਿੰਦਾ ਨਾ 20-30 ਕਿਲੋ ਹੋਊਗਾ। ਮੈਂ ਕਿਹਾ ਵੀ 40-50 ਕਿਲੋ ਤਾਂ ਹੋਊਗਾ। ਚਲੋ ਵੀ ਅਸੀਂ ਸਾਰੇ ਮੁੰਡਿਆਂ ਨੇ ਲੱਭਣਾ ਸ਼ੁਰੂ ਕੀਤਾ ਵੀ 3 ਦਿਨ ਤਾਂ ਇਹ ਸਾਨੂੰ ਥਿਆਇਆ ਨਹੀਂ।
ਅੱਛਾ।
ਤੇ ਵੀਡੀਓ ਬਾਅਦ ਅਸੀਂ ਵਗ ਗਏ, ਫਿਰ ਨੇੜੇ ਤੇੜੇ ਦੀਆਂ ਕਲੋਨੀਆਂ 'ਚ ਮੋਟਰਸਾਈਕਲ ਲੈ ਕੇ ਗਏ, ਦੋ ਮੁੰਡਿਆਂ ਨੂੰ ਸਕੂਟਰੀ ਲੈ ਕੇ ਭੇਜਿਆ, ਅਸੀਂ ਐਂਬੂਲੈਂਸ ਲੈ ਕੇ ਫਿਰਦੇ ਰਹੇ, ਸਾਨੂੰ ਇਹ ਥਿਆਇਆ ਨਹੀਂ। ਫਿਰ ਇਹ 3 ਦਿਨਾਂ ਬਾਅਦ ਸਾਡੀ ਟੀਮ ਦੇ ਇੱਕ ਮੁੰਡੇ ਨੂੰ ਥਿਆਇਆ, ਕਹਿੰਦਾ ਬਾਈ ਢੱਠਾ ਉਹੀ ਕੂੜੇ ਵਾਲੇ ਢੇਰ ਤੇ ਕੂੜਾ ਹੀ ਖਾਈ ਜਾਂਦਾ।
ਅੱਛਾ।
ਮੈਂ ਕਿਹਾ ਯਾਰ ਐਂ ਕਰੋ, ਲੇਟ ਨਾ ਕਰੋ, ਦੂਜੇ ਕੰਮ ਬਾਅਦ ਚ ਕਰਾਂਗੇ ਸਾਫ਼ ਸਫਾਈ ਵਾਲੇ, ਪਹਿਲਾਂ ਉਹਨੂੰ ਫੜੀਏ। ਗਏ ਅਸੀਂ, ਦੂਰੋਂ ਰੱਸਾ ਸਿੱਟਿਆ, ਉਹ ਆਵੇ ਬਈ ਇਹ ਟੱਕਰਾਂ ਲੈ ਲੈ ਸਾਡੇ ਵਾਲੇ ਪਾਸੇ। ਅਸੀਂ ਰੈਸਕਿਊ ਕਰ ਲਿਆ, ਰੈਸਕਿਊ ਕਰ ਲਿਆ, ਫਿਰ ਸਾਡੇ ਕੋਲੇ ਐਂਬੂਲੈਂਸ ਨਾ, ਐਂਬੂਲੈਂਸ ਸਾਡੇ ਕੋਲੇ ਛੋਟੇ ਜਾਨਵਰਾਂ ਵਾਲੀ।
ਛੋਟੀ ਆ, ਹਾਂ।
ਹਾਂ, ਉਹਦੇ 'ਚ ਕੁੱਤਾ ਆ ਸਕਦਾ, ਕੋਈ ਹਿਰਨ ਦਾ ਬੱਚਾ, ਰੋਜ਼ ਦਾ ਬੱਚਾ, ਬਿੱਲੀ, ਐਵੇਂ ਦੇ ਜਾਨਵਰ। ਇਹਦੇ ਵਾਸਤੇ ਕਿਰਾਏ ਤੇ ਫਿਰ ਗੱਡੀ ਕੀਤੀ, ਛੋਟਾ ਹਾਥੀ। ਫਿਰ ਛੋਟਾ ਹਾਥੀ ਕਿਰਾਏ ਤੇ ਕੀਤਾ, ਇਹਨੂੰ ਲੋਡ ਕਰਨਾ, ਇਹ ਬੇਸੁੱਧ ਹੋ ਗਿਆ। ਉਦੋਂ ਬਾਅਦ ਜਦੋਂ ਅਸੀਂ ਲਾਤਾ ਇਹਦੇ ਬੇਹੋਸ਼ੀ ਵਾਲਾ ਟੀਕਾ ਵੀ ਹਾਂ ਮਾੜਾ ਸੁੰਨ ਕਰੀਏ ਵੀ ਇਹ ਸੌਖਾ ਚੜ੍ਹ ਜੇ। ਉਹ ਡੋਜ਼ ਕਿਤੇ ਵੀ ਸਾਨੂੰ ਤਾਂ ਲੱਗਿਆ ਵੀ ਇਹ ਤਕੜਾ ਹੈ, ਡੋਜ਼ ਝੱਲ ਜੂ, ਪਰ ਤਕੜਾ ਕਾਹਦਾ ਬਈ, ਇਹ ਤਾਂ ਹੱਡ ਨਿਕਲੇ ਪਏ ਆ। ਤਕੜਾ ਤਾਂ ਇਹ ਇਕੱਲੇ ਲਫਾਫੇ ਦਾ ਸੀ, ਹੱਡ ਨਿਕਲੇ ਪਏ ਇਹਦੇ ਤਾਂ ਦੇਖੋ।
ਨਿਕਲੇ ਪਏ ਆ।
ਨਹੀਂ, ਢੱਠੇ ਦਾ ਇਹੋ ਜਿਹਾ ਸਰੀਰ ਹੁੰਦਾ ਹੈ।
ਤੇ ਇਹਦੇ ਡੋਜ਼ ਕਿਤੇ ਜ਼ਿਆਦਾ ਅਸਰ ਕਰ ਗਈ, ਇਹ ਹੋ ਗਿਆ ਬੇਸੁੱਧ।
ਅੱਛਾ।
ਹੁਣ ਬੇਸੁੱਧ ਹੋ ਗਿਆ, ਨਾ ਧੁੱਪੇ ਇਹਨੂੰ ਛੱਡ ਕੇ ਆਉਣ ਜੋਗਰੇ, ਨੱਕ ਚੋਂ ਪਾਣੀ ਵਗਣ ਲੱਗ ਗਿਆ, ਮੂੰਹ ਚੋਂ ਪਾਣੀ। ਮੈਂ ਕਿਹਾ ਵੀ ਇਹ ਤਾਂ ਮਰੂਗਾ। ਫਿਰ ਇੱਕ ਕ੍ਰੇਨ ਕੀਤੀ ਕਿਰਾਏ ਤੇ, ਹਾਈਡਰਾ ਜਿਹਨੂੰ ਕਹਿੰਦੇ ਆ।
ਅੱਛਾ।
ਬੈਲਟਾਂ ਪਾਈਆਂ ਢਿੱਡ ਥੱਲੇ, ਫਿਰ ਕ੍ਰੇਨ ਨਾਲ ਚੱਕ ਕੇ ਇਹਨੂੰ ਛੋਟੇ ਹਾਥੀ 'ਚ ਰੱਖਿਆ, ਛੋਟੇ ਹਾਥੀ ਫਿਰ ਇਹਨੂੰ ਹਸਪਤਾਲ ਲੈ ਕੇ ਗਏ। ਫਿਰ ਇਹਦਾ ਬਈ 4:30 ਵਜੇ ਆਪਰੇਸ਼ਨ ਸ਼ੁਰੂ ਹੋਇਆ, 7:30 ਵਜੇ ਤੱਕ ਆਪਰੇਸ਼ਨ ਚੱਲਿਆ।
3 ਘੰਟੇ।
3 ਘੰਟੇ ਕੰਟੀਨਿਊ ਇਹਦੇ ਢਿੱਡ ਚੋਂ ਪੋਲੋਥੀਨ ਨਿਕਲਿਆ, ਲਫਾਫੇ ਰੰਗ ਬਰੰਗੇ, ਸਾੜੀਆਂ ਨਿਕਲੀਆਂ ਲੇਡੀਜ਼ ਦੀਆਂ, ਘਰ ਦੇ ਆਪਣੇ ਪਾਟੇ ਪੋਣੇ ਪੋਚੇ ਉਹ ਨਿਕਲੇ, ਧੋਤੀਆਂ ਨਿਕਲੀਆਂ ਬੰਦਿਆਂ ਦੀਆਂ, ਅੰਡਰਵੀਅਰ ਬਾਈ ਅਮੂਲ ਮਾਚੋ ਦੇ ਅੰਡਰਵੀਅਰ ਦੀਆਂ ਵੀਡੀਓ ਪਾਈਆਂ ਜਿਹੜੇ ਇਹਦੇ ਢਿੱਡ ਚੋਂ ਨਿਕਲੀ ਜਾਂਦੇ ਆ। ਢਿੱਡ ਡਾਕਟਰ ਸਾਹਿਬ ਨੇ ਖਿੱਚ ਖਿੱਚ ਕੇ ਅਸੀਂ ਤਕਰੀਬਨ 6-7 ਮੁੰਡਿਆਂ ਨੇ ਢਿੱਡ ਖਾਲੀ ਕੀਤਾ 3 ਘੰਟਿਆਂ 'ਚ। ਜੇ ਦੋ ਜਣਿਆਂ ਨੂੰ ਕਰਨਾ ਪੈ ਜੇ, ਮੈਨੂੰ ਲੱਗਦਾ 5-7 ਘੰਟੇ ਸਰਜਰੀ ਚੱਲਦੀ।
ਅੱਛਾ।
ਢੱਠਾ ਇੰਨਾ ਕੁ ਥੱਕ ਗਿਆ, ਅੱਧੀ ਸਰਜਰੀ 'ਚ ਢੱਠਾ ਬਹਿ ਗਿਆ।
ਬੈਠ ਗਿਆ।
ਹਾਂ, ਵੀ ਇੰਨਾ ਕਿੰਨਾ ਕੁ ਬਰਦਾਸ਼ਤ ਕਰੂਗਾ ਇਹ। ਕੱਢਿਆ ਸਾਰੇ ਢਿੱਡ 'ਚ ਜਦੋਂ ਚੁੰਬਕ ਫੇਰੀ ਅੰਦਰ, 1-1 ਰੁਪਈਏ ਦੇ 3 ਸਿੱਕੇ।
ਅੱਛਾ।
ਥੱਲੇ ਪਏ ਢਿੱਡ 'ਚ ਵੀ ਲਫਾਫਾ ਖਾਲੀ ਹੋਏ ਬਾਅਦ ਫਿਰ ਮੇਖਾਂ, ਮੇਖਾਂ, ਫਿਰ ਜਿਹੜੀਆਂ ਗਲਾਂ 'ਚ ਚੈਨਾਂ ਪਾਉਂਦੇ ਆ, ਉਹ ਚੈਨ ਉਹ ਚੁੰਬਕ ਤੇ ਚਿਪਕ ਕੇ ਬਾਹਰ ਆਈ ਆ।
ਅੱਛਾ।
ਫਿਰ ਜਦੋਂ ਐਂ ਕਰਕੇ ਭਰਿਆ ਨਾ, ਚੂਲੀ ਭਰ ਕੇ ਕ੍ਰੈਸ਼ਰ ਦੀ ਤੇ ਬੱਜਰੀ ਦੀ, ਅੰਦਰੋਂ ਢਿੱਡ ਚੋਂ ਨਿਕਲੀ ਆ ਉਹ। ਇਹਦੇ ਸਾਡੇ ਕੋਲੇ ਬਕਾਇਦਾ ਜਿਹੜੀਆਂ ਵੀਡੀਓ ਅਸੀਂ ਉਦੋਂ ਬਣਾਈਆਂ, ਉਹ ਮੈਂ ਤੁਹਾਨੂੰ ਦੇਊਂਗਾ ਸਾਰੀਆਂ ਵੀਡੀਓ, ਤੁਸੀਂ ਲੋਕਾਂ ਦਿਖਾਏ ਨੇ। ਅਸੀਂ ਕੀ ਕੀਤਾ ਬਾਈ, ਅਸੀਂ ਨਾ ਰੇਹੜੀ ਖਾਲੀ ਕੀਤੀ ਆ, ਰੇਹੜੀ 'ਚ ਅਸੀਂ ਸਾਰੇ ਖਾਲੀ ਕਰਕੇ ਸਾਰਾ ਪੋਲੋਥੀਨ ਰੇਹੜੀ 'ਚ ਭਰਿਆ, ਕੰਡਾ ਲੈ ਕੇ ਆਏ ਆ, ਕੰਡੇ ਤੇ ਅਸੀਂ ਰੇਹੜੀ ਤੋਲੀ ਆ, ਸਾਰਾ ਕੂੜਾ ਸਿੱਟ ਕੇ ਖਾਲੀ ਰੇਹੜੀ ਤੋਲੀ ਆ ਅਸੀਂ। 1 ਕੁਆਂਟਲ 20 ਕਿਲੋ ਲਫਾਫਾ ਲਫਾਫਾ ਹੋਇਆ ਬਈ। ਹਜੇ ਜਿਹੜਾ ਉੱਥੇ ਫਰਸ਼ ਤੇ ਥੱਲੇ ਰਹਿ ਗਿਆ, ਜਿਹੜਾ ਪੈਰਾਂ ਨਾਲ ਚਿਪ ਗਿਆ, ਦਬ ਗਿਆ, ਉਹ ਵੱਖ ਆ। ਭਾਰ ਭਾਰ ਵਾਲਾ 1 ਕੁਆਂਟਲ 20 ਕਿਲੋ ਦੇ ਨੇੜੇ ਲਫਾਫਾ, ਬੱਜਰੀ, ਕ੍ਰੈਸ਼ਰ, ਮੇਖਾਂ, ਲੋਹਾ, ਸਿੱਕੇ, ਰੱਸੇ, ਕੀ ਕੀ ਕੁਛ ਨਿਕਲਿਆ ਇਹਦੇ ਢਿੱਡ ਚੋਂ। ਤੇ ਕਿੰਨੇ ਕੁ ਦਿਨ ਇਹ ਕੱਢ ਜਾਂਦਾ। ਫੇਰ ਆਪਾਂ ਕਹਿ ਦਿੰਦੇ ਆ ਵੀ ਨੰਦੀ ਮਹਾਰਾਜ ਹੈ, ਗਊ ਮਾਤਾ ਹੈ। ਐਸ ਮੌਕੇ ਬਈ ਗਊ ਮਾਤਾ, ਨੰਦੀ ਮਹਾਰਾਜ ਕਿੱਥੇ ਜਾਂਦੇ ਆ? ਵੀ ਆਹ ਹਾਲਾਤਾਂ 'ਚ ਇਹ ਆਪਾਂ ਨੂੰ ਜਦੋਂ ਮਿਲਦੇ ਆ।
ਤੇ ਫੇਰ ਦੇਖੋ ਤੁਸੀਂ ਇਹ ਦੇਖੋ ਕਿ ਇਹ ਪਹਿਲੇ ਦਿਨ ਹੱਥ ਨਹੀਂ ਸੀ ਲਵਾਉਂਦਾ, ਕਿਉਂਕਿ ਲੋਕਾਂ ਨੇ ਇਹਨੂੰ ਪਹਿਲਾਂ ਕੁੱਟਿਆ ਹੋਇਆ ਸੀ, ਦਰਕਾਰਿਆ ਨਕਾਰਿਆ ਹੋਇਆ ਸੀਗਾ, ਹਨਾ?
ਹਾਂ, ਨਹੀਂ ਲਵਾਉਂਦਾ ਸੀ ਬਾਈ, ਹਾਂ, ਨਕਾਰਿਆ ਹੋਇਆ ਸੀ ਵੀ ਜਿਹਦੇ ਵੀ ਬਾਈ ਘਰ ਅੱਗੇ ਵਗ ਜਾਂਦਾ, ਅਗਲਾ ਕੀ ਕਰਦਾ, ਸਿਆਲਾਂ 'ਚ ਠੰਡਾ ਪਾਣੀ ਪਾ ਦੂਗਾ, ਗਰਮਾਂ 'ਚ ਤੱਤਾ ਪਾਣੀ ਪਾ ਦੂਗਾ, ਵੀ ਕਿਤੇ ਮੇਰੇ ਬਾਹਰ ਕੇ ਗੋਹਾ ਨਾ ਕਰਦੇ।
ਹਾਂ, ਤੇ ਉਹ ਇਹਨੂੰ ਨਫ਼ਰਤ ਸੀ ਬੰਦਿਆਂ ਨਾਲੋਂ।
ਹਾਂ, ਬੰਦਿਆਂ ਨਾਲੋਂ।
ਜਦੋਂ ਇਹਦਾ ਇਹਦੇ ਕੋਲ 1.5 ਕੁਇੰਟਲ ਦੇ ਢਿੱਡ ਚੋਂ ਕੱਢਤਾ ਭਾਰ।
ਹਾਂ,
ਦੂਜੇ ਦਿਨ ਉਹਨੂੰ ਸੁਰਤ ਆਈ, ਉੱਠਿਆ ਤੇ ਇਹਨੇ ਦੇਖਿਆ ਮੈਂ ਤਾਂ ਹੋ ਗਿਆ ਹੌਲਾ,
ਵੀ ਮੈਂ ਥਾਂ ਵੀ ਨਵੀਂ ਆ ਗਈ, ਵੀ ਕਿੱਥੇ ਤਾਂ ਕੂੜੇ ਵਾਲਾ ਢੇਰ ਸੀ, ਇੱਥੇ ਤੂੜੀ, ਚੋਕਰ, ਪੱਠੇ, ਦਲੀਆ ਕੀ ਕੀ ਪੈਂਦਾ।
ਤੇ ਜਦੋਂ ਆਇਆ ਤੇ ਇਹ ਤਾਂ ਕਰਨ ਲੱਗ ਗਿਆ ਇੱਜ਼ਤ, ਤੇ ਕਹਿੰਦਾ ਯਾਰ ਤਾਂ ਗੱਲ ਬਣ ਗਈ।
ਹੁਣ ਬਈ
ਤੇ ਭਾਈ ਇੱਕ ਗੱਲ ਮੈਨੂੰ ਹੋਰ ਦੱਸੋ,
ਟੀਕੇ ਵੀ ਐਂ ਲੱਗਦੇ ਬਈ ਇਹਦੇ, ਬਗੈਰ ਫੜੇ ਬਗੈਰ ਹੋਰ ਐਂ ਬੈਠਾ ਹੈ ਨਾ ਮੁੰਡਾ ਕੇ ਆਰਾਮ ਨਾਲ ਐਂ ਕਰਕੇ ਟੀਕਾ ਲਾ ਜਾਂਦਾ ਇਹਦੇ, ਮਜਾਲ ਨਹੀਂ ਵੀ ਇਹ ਟੱਕਰ ਮਾਰਦੇ ਜਾਂ ਉੱਠ ਕੇ ਵਗ ਜਾਏ, ਬੈਠਾ ਹੈ ਨਾ ਐਂ ਟੀਕਾ ਲਾ ਦੇਣਾ ਇਹਦੇ ਵੀ ਜ਼ਖਮ ਸੁਕਾਉਣ ਵਾਲੇ ਜਿਹੜੇ ਰਿਕਵਰੀ ਵਾਲੇ।
ਖਬਰਾਂ ਕਿੰਨੀ ਕੁ ਪੀੜ ਦਾ ਭੰਨਿਆ ਪਿਆ। ਹੁਣ ਮੈਨੂੰ ਹੋਰ ਗੱਲ ਦੱਸੋ, ਇਹਨਾਂ ਦੇ ਹੁੰਦੇ ਆ ਚਾਰ ਪੇਟ ਹਨਾ, ਚਲੋ ਇੱਕ ਤਾਂ ਉਹ ਦੁੱਧ ਚੁੰਗਣ ਵਾਲਾ ਹੀ ਹੁੰਦਾ, ਤਿੰਨ ਇਹ ਤੋਂ ਬਾਅਦ ਕੰਮ ਵਾਲੇ ਹੁੰਦੇ ਆ ਹਨਾ।
ਹਾਂ
ਜਿਹੜੇ ਇਹਦਾ ਇਹ ਪਹਿਲੇ ਪੇਟ ਦੇ ਵਿੱਚ ਮਤਲਬ ਇਹ ਸਾਰਾ ਸਮਾਨ ਇਕੱਠਾ ਹੋਈ ਗਿਆ।
ਬਈ ਜਦੋਂ ਉਹਨਾਂ ਨੇ ਆਹ ਖੋਲ੍ਹਿਆ ਨਾ, ਮੈਂ ਵੀ ਉੱਥੇ ਸੀ, ਸਹਿਜ ਵੀ ਉੱਥੇ, ਰਕੇਸ਼, ਅੰਕੁਸ਼, ਸੋਨੂ, ਸਾਰੇ ਟੀਮ ਵਾਲੇ ਮੁੰਡੇ ਅਸੀਂ ਉੱਥੇ।
ਹੂੰ
ਜਦੋਂ ਤਾਂ ਚੀਰਾ ਲਾਇਆ ਉਦੋਂ ਅਸੀਂ ਵੀਡੀਓ ਬਣਾਈ ਨਹੀਂ, ਕਿਉਂ ਡਾਕਟਰ ਸਾਹਿਬ ਕਹਿੰਦੇ ਵੀ ਇਹ ਚੀਜ਼ ਨਹੀਂ ਦਿਖਾ ਸਕਦੇ ਆਪਾਂ।
ਹੂੰ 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 ਹੂੰ
ਪਰ ਜਦੋਂ ਖੁੱਲਿਆ ਨਾ ਇਹ, ਐਂ ਸੀਗਾ ਵੀ ਜਿਵੇਂ ਆਪਾਂ ਪੰਡ ਭਰ ਕੇ ਲਿਫਾਫਿਆਂ ਦੀ ਵਿੱਚ ਸਿੱਟੀ ਹੋਵੇ ਇਹਦੇ, ਜਿਵੇਂ ਪੰਡ ਆਹ ਚੀਜ਼ ਸਾਰੀ ਬਈ ਐ ਜਕੜਿਆ ਹੋਇਆ ਸੀਗਾ। ਜਦੋਂ ਖਿੱਚ ਖਿੱਚ ਕੱਢਿਆ ਨਾ, ਸਾਡੀ ਬੱਸ ਹੋ ਗਈ ਸੀਗੀ ਮੁੰਡਿਆਂ ਦੀ ਜਮਾ।
ਤੇ ਮੈਂ ਇੱਕ ਗੱਲ ਹੋਰ ਦੇਖੋ ਵੀ ਤੁਸੀਂ ਦੇਖੋ ਕੁਦਰਤ ਦੀ, ਪ੍ਰਮਾਤਮਾ ਦੀ, ਵਾਹਿਗੁਰੂ ਦੀ ਖੇਡ ਦੇਖੋ, ਉਹਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਵੀ ਪਾਉਂਦਾ ਸੀ ਆਪ ਜਿਹੜੀਆਂ ਪਚਦੀਆਂ, ਉਹਨਾਂ ਦੀ ਤੇ ਜਗਾਲੀ ਕਰਕੇ ਅੱਗੇ ਪਾਸ ਕਰ ਦਿੰਦਾ ਸੀ।
ਹਾਂ, ਖਾਂਦਾ ਵੀ ਸੀ, ਪਾਸ ਕਰ ਦਿੰਦਾ ਸੀਗਾ। ਹਾਂ
ਪਹਿਲਾਂ ਇੱਥੇ ਲਿਜਾਂਦੇ ਆ, ਫਿਰ ਇੱਥੋਂ ਇਹ ਵਾਪਸ ਲਿਆਉਂਦੇ ਆ, ਇਹਦੀ ਜਗਾਲੀ ਕਰਦੇ ਆ, ਜਿਹਨੂੰ ਆਪਾਂ ਗਾਲਾ ਕਰਦੇ ਕਹਿ ਦਿੰਦੇ ਆ।
ਹਾਂ, ਗਾਲਾਂ ਕਰਦੇ।
ਫਿਰ ਉਹਨੂੰ ਹਜਮ ਕਰਨ ਵਾਲੇ ਨੂੰ ਤਾਂ ਇਹ ਅੰਦਰੋਂ ਪੱਟ ਲਿਆਉਂਦਾ ਸੀ ਤੇ ਉਹ ਹਜਮ ਹੋ ਕੇ ਅੱਗੇ ਲੰਘ ਜਾਂਦਾ ਸੀ। ਹੁਣ ਜਿਹੜਾ ਪੋਲੋਥੀਨ ਸੀ ਨਾ ਤਾਂ ਉਹ ਅੰਦਰ ਸੜ ਰਿਹਾ ਸੀ।
ਉਹ ਲਿਫਾਫਾ ਬਈ ਪੁੱਠਾ ਤਾਂ ਨਹੀਂ ਆਉਂਦਾ, ਲਿਫਾਫਾ ਨਾ ਇੱਕ ਦੂਜੇ 'ਚ ਗੰਢ ਬਣ ਕੇ ਉਹ ਇਕੱਠਾ ਹੋ ਗਿਆ, ਤਾਂ ਨਹੀਂ ਅੱਗੇ ਜਾਂਦਾ ਸੀ ਮੂੰਹ ਵਾਲੇ ਪਾਸੇ।
ਹਾਂ
ਹਾਂ, ਉਹ ਜਦੋਂ ਕੱਢਿਆ ਨਾ ਅਸੀਂ, ਉਹ ਸਾਰਾ ਹੀ ਇੱਕ ਹੀ ਸੀ।
ਇੱਕ ਹੀ ਸੀ।
ਹਾਂ, ਉਹਨੂੰ ਕੱਟ ਕੱਟ ਕੇ ਸਰਜੀਕਲ ਬਲੇਡ ਨਾਲ ਕੱਟ ਕੱਟ ਕੇ ਕੱਢਿਆ ਉਹਨੂੰ, ਐ ਥੋੜਾ ਥੋੜਾ ਭੋਰ ਭੋਰ ਕੇ ਫੇਰ ਨਿਕਲਿਆ ਉਹ।
ਤੇ ਫਿਰ ਉਹ ਦੇਖੋ ਉਹ ਇਕੱਠਾ ਹੋਈ ਗਿਆ, ਬਾਕੀ ਦਾ ਸਿਸਟਮ ਇਹਦਾ ਖੁਰਾਕ ਵਾਲਾ ਦੇਖੋ ਚੱਲੀ ਗਿਆ।
ਹੂੰ
ਜਦੋਂ ਇਹ ਖਾਲੀ ਕਰਤਾ ਇਹਦਾ ਪੇਟ ਜਮਾ, ਉਦੋਂ ਬਾਅਦ ਇਹਦਾ ਕਿੰਨੇ ਦਿਨਾਂ ਬਾਅਦ ਇਹਨੂੰ ਖਾਣਾ ਦੇਣਾ ਸ਼ੁਰੂ ਕਰਤਾ?
ਹੂੰ ਉਦਣ ਹੀ
ਅੱਛਾ, ਸਿਸਟਮ ਸਹੀ ਚੱਲ ਪਿਆ ਨਾਲ ਹੀ।
ਜਦੋਂ ਬਾਈ ਖਾਲੀ ਕੀਤਾ ਡਾਕਟਰ ਸਾਹਿਬ ਨੇ, ਉਹਨਾਂ ਨੇ ਨਾ ਇੱਕ ਲੈਟੀਫਰ ਦੇ ਨਾਂ ਤੇ ਪਾਊਚ ਆਉਂਦੇ ਆ, ਇੱਕ ਹੋਰ ਸੀਗੀਆਂ, ਦੋ ਤਿੰਨ ਦਵਾਈਆਂ ਮੰਗਾਈਆਂ, ਉਹ ਅੰਦਰ ਸਾਰੇ ਢਿੱਡ 'ਚ ਪਾਈਆਂ ਇਹਦੇ। ਉਹ ਕਹਿੰਦੇ ਵੀ ਜੇ ਮੰਨ ਲਾ ਕਿਸੇ ਜਾਨਵਰ ਦਾ ਢਿੱਡ ਆਪਾਂ ਖਾਲੀ ਕਰਦੇ ਆ, ਕੁੱਤਿਆਂ ਦੇ ਵਿੱਚ ਵੀ ਕੋਈ ਕੈਂਸਰ ਨਾਲ ਪਾਣੀ ਬਣ ਜਾਂਦਾ, ਕੋਈ ਹੋਰ ਹੈ, ਮਤਲਬ ਪਾਣੀ ਨਾਲ ਕਈ ਵਾਰ ਆਪਾਂ ਕਹਿੰਦੇ ਢਿੱਡ ਫੁੱਲ ਗਿਆ ਕੁੱਤੇ ਦਾ, ਕਿਸੇ ਵੀ ਜਾਨਵਰ ਦਾ, ਇੱਕਦਮ ਕੋਈ ਵੀ ਸਮਝਦਾਰ ਡਾਕਟਰ ਨਾਲ ਇੱਕਦਮ ਖਾਲੀ ਨਹੀਂ ਕਰਦੇ ਉਹਨੂੰ, ਜਾਨਵਰ ਸਟ੍ਰੈਸ 'ਚ ਵਗ ਜੂਗਾ, ਮਰ ਜੂਗਾ।
ਅੱਛਾ ਅੱਛਾ।
ਇਹਦਾ ਵੀ ਆਹੀ ਸਿਸਟਮ ਹੋਣਾ ਸੀਗਾ।
ਹੂੰ
ਮੈਨੂੰ ਕਹਿੰਦੇ ਮਜ਼ਾਕ ਮਜ਼ਾਕ 'ਚ ਕਹਿੰਦੇ ਜਸਪਾਲ ਐਂ ਕਰੀਏ ਥੋੜਾ ਕੁ ਲਿਫਾਫਾ ਵਿੱਚ ਛੱਡ ਨਾ ਦਈਏ ਇਹਦੇ। ਮੈਂ ਕਿਹਾ ਨਾ ਡਾਕਟਰ ਸਾਹਿਬ, ਐਂ ਮੈਂ ਕਿਹਾ ਕੱਢ ਦੋ।
ਹੂੰ
ਫਿਰ ਕਹਿੰਦੇ ਐਂ ਕਰੋ ਸਮਾਨ ਫੜ ਕੇ ਲੈ ਕੇ ਆਓ, ਪੁੜੀਆਂ ਲੈ ਕੇ ਆਏ। ਉਹ ਕਹਿੰਦੇ ਵੀ ਇਹ ਉਹ ਐਂਜ਼ਾਈਮ ਹੈ ਜਿਹੜੇ ਇਹਦੇ ਢਿੱਡ ਨੂੰ ਇਹ ਮਹਿਸੂਸ ਨਹੀਂ ਹੋਣ ਦੇਣਗੇ ਵੀ ਤੂੰ ਖਾਲੀ ਹੋ ਗਿਆ।
ਤੜਕੇ ਜਦੋਂ ਅਸੀਂ ਰੈਸਕਿਊ ਕੀਤਾ, ਉਦੋਂ ਇਹ ਟਮਾਟਰ ਖਾਈ ਜਾਂਦਾ ਸੀਗਾ ਕੂੜੇ ਚੋਂ, ਤੇ ਉਹ ਟਮਾਟਰ ਦੀ ਇੱਕ ਫਾੜੀ ਢਿੱਡ ਦੇ ਵਿੱਚ ਉਵੇਂ ਪਈ ਸੀਗੀ ਉਹ ਲਿਫਾਫਿਆਂ ਦੇ ਉੱਤੇ। ਹੋਰ ਸਾਰੇ ਢਿੱਡ 'ਚ ਨਾ ਕੋਈ ਤੂੜੀ ਦਾ ਡੱਕਾ, ਨਾ ਕੋਈ ਕੱਖ ਦਾ ਡੱਕਾ, ਨਾ ਪੱਠਿਆਂ ਦਾ, ਨਾ ਰੋਟੀ, ਨਾ ਕੁਛ, ਕੱਲਾ ਲਫਾਫਾ, ਇੱਕ ਟਮਾਟਰ ਦੀ ਫਾੜੀ, ਬਸ ਹੋਰ ਕੁਛ ਹੀ ਨਹੀਂ ਸੀ। ਦੇਖ ਲਓ।
ਤੇ ਉਸ ਤੋਂ ਬਾਅਦ ਇਹ ਉੱਠਣਾ ਕਦੋਂ ਸ਼ੁਰੂ ਹੋ ਗਿਆ ਫਿਰ?
ਬਈ ਮੈਂ ਕਹਿੰਦਾ ਆਪਰੇਸ਼ਨ ਕਰਾ ਕੇ ਲੈ ਕੇ ਆਏ ਆ, ਜਦੋਂ ਤਾਰਿਆ ਇੱਥੇ, ਤਾਰੇ ਹੀ ਉਦੋਂ ਐ ਤੁਰ ਕੇ ਹੀ ਆਇਆ ਅੰਦਰ, ਤੁਰ ਕੇ ਆਇਆ। ਆਥਣੇ ਪਾਣੀ ਵੀ ਪੀਤਾ ਉਦਣ ਹੀ, 7:30 ਅਸੀਂ ਲਿਆਏ ਆ, 8:30 ਵਜੇ ਇਹਨੇ ਪਾਣੀ ਵੀ ਪੀਤਾ। ਬੋਤਲਾਂ ਲੱਗੀਆਂ ਸੀ ਇਹਦੇ, 10-12 ਲੀਟਰ ਫਲੂਇਡ ਵੀ ਚੜਾਇਆ ਸੀਗਾ, ਨਾਲ ਹੀ ਇਹ ਕੈਨੂਲਾ ਇਹਦੇ ਲੱਗਿਆ ਹੀ ਹੋਇਆ ਵੀ ਜੇਕਰ ਇਹ ਅੰਡਰ ਰਿਸਕ ਰਹਿੰਦਾ ਫਿਰ ਆਪਾਂ ਨੂੰ ਕੋਈ ਟੀਕੇ ਜਾਂ ਬੋਤਲਾਂ ਲਾਉਣੀਆਂ ਪੈ ਜਾਣ ਤਾਂ ਆਪਾਂ ਐਮਰਜੈਂਸੀ ਵਾਸਤੇ ਉਹਨੂੰ ਲਾ ਹੀ ਰੱਖਿਆ।
ਅੱਛਾ, ਲਾਇਆ।
ਹਾਂ, ਕੈਨੂਲਾ ਹਾਂ, ਲਾਏ ਹੋਇਆ ਇਹ ਬਈ, ਪੱਕਾ ਹੀ ਲੱਗਿਆ ਹੋਇਆ ਇਹ। ਪਰ ਹੁਣ ਆਪਾਂ ਤਾਰ ਦਿਆਂਗੇ, ਕਿਉਂ ਹੁਣ ਇਹ ਚਰਨ ਵੀ ਵਧੀਆ ਲੱਗ ਗਿਆ, ਹੁਣ ਇਹ ਗੋਹਾ ਵੀ ਨੋਰਮਲ ਗਾਵਾਂ ਵਾਂਗੂ ਕਰਦਾ। ਜਿਵੇਂ ਹਰੇ ਜਿੱਦਣ ਅਸੀਂ ਲੈ ਕੇ ਆਏ ਉਦੋਂ ਦਾ ਬਾਈ 5 ਫੁੱਟ ਦੂਰ ਮੋਕ ਵੱਜਦੀ ਸੀ, ਸਿੱਧੀ ਪਤਲੀ ਮੋਕ ਲਫਾਫਿਆਂ ਵਾਲੀ। ਕੁਛ ਨਹੀਂ ਸੀਗਾ ਉਹਦੇ ਢਿੱਡ ਦੇ ਵਿੱਚ, ਤਾਂ ਕੱਲੀ ਮੋਕ ਸੀਗੀ ਬਈ ਦਸਤ, ਕਿਉਂਕਿ ਡਾਈਜੈਸ਼ਨ ਹੁੰਦਾ ਖਾਣ ਵਾਲੀਆਂ ਚੀਜ਼ਾਂ ਨਾਲ ਸਹੀ, ਖਾਣ ਵਾਲੀਆਂ ਚੀਜ਼ਾਂ ਸਹੀ ਸੀਗੀਆਂ ਨਹੀਂ ਇਹਦੇ ਕੋਲੇ।
ਲੈ ਵੀ ਦੇਵਤਾ, ਦੇਖ ਲੈ ਯਾਰ, ਹੈ ਇਹ ਹੁਣ ਤੇਰੇ ਕੋਲੇ ਰਹੂਗਾ ਜਾਂ ਉਸ ਤੋਂ ਬਾਅਦ ਇਹਨੂੰ ਆਪਾਂ ਰਿਲੀਜ਼ ਕਰ ਦਾਂਗੇ?
ਬਈ ਹਲੇ ਤਾਂ ਆਪਣੇ ਕੋਲੇ ਹੈ, ਜੇ ਤਾਂ ਆਪਣੀ ਜਗ੍ਹਾ ਇਹ ਆਪਣੇ ਤੋਂ ਨਹੀਂ ਲੈਂਦੇ ਜਾਂ ਆਪਾਂ ਨੂੰ ਕੋਈ ਹੋਰ ਜਗ੍ਹਾ ਮਿਲ ਜਾਂਦੀ ਹੈ, ਕਿਉਂਕਿ ਹੁਣ ਆਪਾਂ ਐਸ ਫਸਲ ਬਾਅਦ ਥਾਂ ਇਹ ਖਾਲੀ ਕਰਨੀ ਹੈ, ਫਿਰ ਆਪਾਂ ਨੂੰ ਇਹ ਜਿੰਨੇ ਵੀ ਇਹ ਸਭ ਛੱਡਣੇ ਪੈਣਗੇ।
ਆ ਜਿੰਨੇ ਵੀ ਜਗ੍ਹਾ ਨਾ NGO ਆ, ਤਾਂ ਇੱਥੇ ਨਾ ਛੋਟਾ ਵੱਡਾ 200-250 ਜਾਨਵਰ ਆ ਜਿਹੜਾ ਉਹ ਹੈਗਾ। ਆਹ ਦੇਖੋ, ਜਿਵੇਂ ਇੱਕ ਆਹ ਘੋੜਾ, ਇਹ ਕਪੂਰਥਲੇ ਤੋਂ ਆਇਆ।
ਇਹ ਕਪੂਰਥਲੇ ਤੋਂ ਆਇਆ ਬਾਈ।
ਇਹਦੇ ਮਤਲਬ ਇੱਕ ਅੱਖ ਹੈ ਨੀ ਗੀ, ਇੱਕ ਇਹਦੇ ਮਤਲਬ ਹਾਂ, ਬਹੁਤ ਜ਼ਿਆਦਾ ਇਹਦੇ ਵਿਚਾਰੇ ਦੇ ਵੱਡਾ ਜ਼ਖਮ ਆ, ਤੇ ਕਿਸੇ ਨੇ ਇਹਨੂੰ, ਰੇੜੇ ਵਾਲੇ ਨੇ ਇਹਨੂੰ ਦੱਬ ਕੇ, ਟਾਂਗੇ ਵਾਲੇ ਨੇ ਵਾਹਿਆ, ਉਸ ਤੋਂ ਬਾਅਦ ਇਹਨੂੰ ਛੱਡਤਾ।
ਸਲੋਤਰ ਦੇ।
ਫਿਰ ਇੱਕ ਬਹੁਤ ਪਿਆਰਾ ਸੱਜਣ ਇਹਨੂੰ ਚੱਕ ਕੇ ਲੈ ਗਿਆ।
ਲੈ ਕੇ ਆਏ, ਹਾਂਜੀ।
ਫਿਰ ਉਹ ਪਿਆਰਾ ਸੱਜਣ ਇਹਨੂੰ ਚੱਕ ਕੇ ਲਿਆ ਕੇ ਇਹਨੂੰ ਠੀਕ ਕਰਾ ਕੇ, ਪਲੰਬਰ ਦੀ ਕੰਮ ਕਰਦਾ ਮੁੰਡਾ ਪਲੰਬਰ ਦਾ।
ਹਾਂ ਵੀ ਐ ਆਪਾਂ ਕਹਦੇ ਬੜੇ ਵੱਡੇ ਘਰੋਂ ਐ ਵੀ ਪੈਸਾ ਵੀ ਲਾ ਦੂਗਾ।
ਫਿਰ ਆ ਮੁੰਡੇ ਨੇ ਨਾ ਪਲੰਬਰ ਦਾ ਕੰਮ ਕਰਦਾ, ਇਹ ਮੁੰਡੇ ਨੇ ਆਪਣੀ ਕਿਰਤ ਚੋਂ ਇਹਦੇ ਟੈਸਟਿੰਗ ਕਰਵਾਈ, ਇਹਦੀ ਟੈਸਟਿੰਗ ਕਰਵਾਈ, ਲੁਧਿਆਣੇ ਲੈ ਕੇ ਗਿਆ, ਯੂਨੀਵਰਸਿਟੀ ਲੈ ਕੇ ਗਿਆ।
10 ਬੰਦ ਕੱਢ ਕੇ, ਹਾਂ।
ਜਦੋਂ ਇਹ ਥੋੜਾ ਥੋੜਾ ਜਿਹਾ ਸਰਵਾਈਵ ਕਰ ਗਿਆ, ਉਸ ਤੋਂ ਬਾਅਦ ਜਦੋਂ ਇਹਨੂੰ ਲੱਗਿਆ ਕਿ ਮੇਰੇ ਲਈ ਸਾਂਭਣਾ ਔਖਾ ਏ, ਮੇਰੇ ਕੋਲ ਜਗ੍ਹਾ ਦੀ ਪ੍ਰੋਬਲਮ ਆ, ਉਦੋਂ ਇਹ ਛੱਡ ਗਿਆ।
ਹਾਂਜੀ।
ਤਾਂ ਇੱਧਰ ਵੀ ਜਸਪਾਲ ਹੋਣਾ ਨੇ ਦੱਸਿਆ ਨਹੀਂ, ਕਿ ਜਿਹੜੀ ਜਗ੍ਹਾ ਦੀ ਪ੍ਰੋਬਲਮ ਤੈਨੂੰ ਆ, ਸਾਨੂੰ ਵੀ ਆ।
ਬਾਈ ਮੈਂ ਪਤਾ ਕੀ, ਮੇਰਾ ਸ਼ੁਰੂ ਤੋਂ ਅਸੂਲ ਹੀ ਰਿਹਾ ਬਾਈ, 7-8 ਸਾਲ ਹੋ ਗਏ ਆਪਾਂ ਨੂੰ ਸੇਵਾ ਕਰਦੇ ਆ, ਮੁੰਡੇ ਖੜੇ ਨਾਲ, ਇਹਨਾਂ ਬਗੈਰ ਆਪਾਂ ਕੁਛ ਨਹੀਂ ਬਾਈ।
ਹੂੰ
ਜਦੋਂ ਤੱਕ ਇਹ ਮੁੰਡੇ ਨਾਲ ਓਨਾ ਚਿਰ ਆਪਾਂ ਸੇਵਾ ਕਰ ਸਕਦੇ ਬਾਈ।
ਹੂੰ
ਅੱਜ ਜੇ ਇਹ ਮੁੰਡੇ ਹਟ ਜਾਣ ਵੀ ਅਸੀਂ ਨਹੀਂ ਕਰਦੇ, ਕੱਲਾ ਮੈਂ ਕਿੰਨਾ ਕੁ ਕਰ ਲੂੰਗਾ, ਤਾਂ ਬਾਈ ਆਪਾਂ ਜਵਾਬ ਨਹੀਂ ਦੇ ਸਕਦੇ।
ਹੂੰ ਹੂੰ
ਹੁਣ ਜੇ ਆਪਾਂ ਜਵਾਬ ਦੇਤਾ, ਇਹਨੇ ਬਾਈ ਨੇ ਕਿਸੇ ਉਮੀਦ ਕਰਕੇ ਫੋਨ ਕੀਤਾ ਹੋਊਗਾ ਕਿ ਬਾਈ ਐਂ ਕਰਕੇ ਵੀ ਆਹ ਦਿੱਕਤ ਆਈ ਜਾਂਦੀ ਹੈ ਮੇਰੇ।
ਹੂੰ। ਤੇ ਆ ਇੱਥੇ ਨਾ ਇੰਨੇ ਵੱਡੇ ਪੱਧਰ ਤੇ ਜਾਨਵਰ, ਸਾਰੇ ਜਾਨਵਰ ਰੈਸਕਿਊ ਕੀਤੇ ਹੋਏ ਆ। ਕੋਈ ਤੋਤਾ ਕਿਸੇ ਦੇ ਪਿੰਜਰੇ ਚੋਂ ਰੈਸਕਿਊ ਕੀਤਾ, ਕੋਈ ਕੁੱਕੜ, ਕੋਈ ਸ਼ਤਰ ਮੁਰਗ, ਕੋਈ ਆ ਚਕੋਰ, ਕੋਈ ਕੁੱਤਾ, ਕੋਈ ਬਿੱਲੀ, ਕੋਈ ਬਾਂਦਰ, ਕੋਈ ਬਹੁਤ ਤਰ੍ਹਾਂ ਦੇ। ਉਹ ਦੇਖੋ ਇੱਧਰ ਬੈਠਾ ਉਹ ਗਿਰਜ ਬੈਠਾ।
ਗਿਰਜ।
ਗਿਰਜ ਦੀ ਆਪਾਂ ਸਟੋਰੀ ਪਾਈ ਸੀਗੀ, ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਤੇ ਇਹ ਆਪਣੇ ਆਹ ਨਸਲ ਹੀ ਹੈ ਨੀ ਗੀ ਆਪਣੇ ਪੰਜਾਬ ਹਰਿਆਣੇ ਦੇ ਵਿੱਚੋਂ ਸਾਰੀ ਖਤਮ ਹੋ ਗਈ।
ਇਹ ਇਕੱਲਾ ਹੀ ਹੈ ਬਾਈ, ਹਾਂ ਇੱਕ ਹੀ ਹੈ ਇਹ।
ਇਹ ਵਿਚਾਰਾ ਭੁੱਲਿਆ ਭਟਕਿਆ, ਪਤਾ ਨਹੀਂ ਇੱਧਰ ਨਾਨਕੀ ਦਾਦਕੀ ਕਿੱਥੇ ਆਇਆ, ਟਰਾਂਸਫਾਰਮਰ 'ਚ ਵੱਜ ਕੇ ਡਿੱਗ ਪਿਆ। ਇਹਦਾ ਇੱਕ ਪੱਲਾ ਡੈਮੇਜ ਹੋ ਗਿਆ, ਪਰ ਇੱਥੇ ਗਿੱਜ ਗਿਆ ਜਾਣੀ ਦਾ ਇੱਥੇ ਇਹਦੀ ਜ਼ਿੰਦਗੀ ਸੇਫ ਆ।
ਹਾਂ ਗਿੱਜ ਗਿਆ ਬਾਈ। ਜਦੋਂ ਤਾਂ ਇਹ ਸਹੀ ਸੀ ਬਾਈ, ਉੱਡਦਾ ਸੀ, ਉਦੋਂ ਦੋ ਦੋ ਦਿਨਾਂ ਬਾਅਦ ਪਤਾ ਨਹੀਂ ਕਿੱਥੇ ਨਾਨਕੀ ਦਾ ਕੀ ਲਾਈ ਆਉਂਦਾ ਸੀ ਮੈਨੂੰ ਲੱਗਦਾ।
ਹੂੰ
ਇਹ 2 ਦਿਨਾਂ ਬਾਅਦ ਪੁੱਠਾ ਆ ਜਾਂਦਾ, ਕਦੇ 3 ਦਿਨਾਂ ਬਾਅਦ ਪੁੱਠਾ ਆ ਜਾਂਦਾ।
ਹੂੰ ਹੂੰ।
ਫੇਰ ਕਿਸੇ ਨੇ ਦੱਸਿਆ ਵੀ ਇਹ ਟਰਾਂਸਫਾਰਮ ਤੇ ਭਿੜ ਗਿਆ ਤੇ ਇਹ ਨਾ ਫੱਟੜ ਹੋ ਗਿਆ। ਬਸ ਫੇਰ ਇਹ ਬਈ ਪਰਮਾਨੈਂਟ ਇੱਥੋਂ ਦਾ, ਇਹਨੂੰ ਐਂ ਲਾ ਲਾ ਵੀ PR ਮਿਲ ਗਈ NGO ਦੀ, ਫਿਰ ਇਹ ਜਾ ਨਹੀਂ ਸਕਦਾ ਸੀ।
ਫੱਟੜ ਹੋ। ਤੇ NGO ਦੀ PR ਮਿਲ ਗਈ, ਪਰ NGO ਦੀ ਜਿਹੜੀ ਪੀਆਰ
NGO ਦੀ ਆਪਦੀ PR ਹੈ ਨਹੀਂ, ਇਹਨੂੰ PR ਦੇਣੀ ਪਏਗੀ, NGO ਦੀ ਆਪਦੀ PR ਹੈ ਨਹੀਂ।
ਹੂੰ ਹੂੰ। ਤੇ NGO ਦੀ ਹਾਂ ਹੂੰ।
ਆਪਣਾ ਵੀ ਬਾਈ ਉਹੀ ਆ, ਵਰਕ ਵੀਜ਼ਾ ਹੀ ਹੈ ਵੀ ਹੁਣ ਕੰਮ ਕਰਤਾ ਆਪਾਂ ਜਿੰਨਾ ਕਰਨਾ ਸੀਗਾ। ਹੁਣ ਮੈਨੂੰ ਲੱਗਦਾ ਐਸ ਫਸਲ ਬਾਅਦ ਥਾਂ ਆਪਣੇ ਤੋਂ ਇਹ ਖਾਲੀ ਕਰਵਾ ਲੈ ਜਾਣੀ ਹੈ।
ਤੇ ਇੱਕ ਗੱਲ ਹੋਰ ਆ, ਮੈਂ ਤੁਹਾਨੂੰ ਦੱਸ ਦਿਆਂ ਕਿ ਜਿੰਨੇ ਵੀ ਪਿਆਰ ਕਰਨ ਵਾਲੇ ਸੱਜਣ ਜੁੜੇ, ਬਾਈ ਸਿਰਸੇ ਦੇ ਵਿੱਚ ਕੰਮ ਕਰਦਾ ਹਰਿਆਣੇ, ਇਹਨਾਂ ਕੋਲ ਇਸ ਵਕਤ ਜਗ੍ਹਾ ਦੀ ਪ੍ਰੋਬਲਮ ਆ।
ਹੂੰ
ਤੇ ਉਹ ਇੱਕ ਪ੍ਰੋਬਲਮ, ਬਹੁਤ ਵੱਡੀ ਪ੍ਰੋਬਲਮ ਇਹਨਾਂ ਦੇ ਸਾਹਮਣੇ ਆ ਕੇ ਖੜ ਗਈ ਆ, ਇਹਨਾਂ ਨੂੰ ਵੰਗਾਰਦੀ ਆ ਪ੍ਰੋਬਲਮ ਉਹ।
ਹੂੰ
ਤਾਂ ਉਹ ਪ੍ਰੋਬਲਮ ਦਾ ਹੱਲ ਇਹ ਆ, ਸਿੱਧੀ ਗੱਲ ਆ, ਜਾਂ ਤਾਂ NGO ਆਪ ਲਵੇ ਤਾਂ ਉਹ ਇੰਨਾ ਐਕਸਪੈਂਸਿਵ ਬਹੁਤ ਔਖੇ ਹੁੰਦੇ ਆ।
ਬਜਟ ਬਹੁਤ ਹੈ ਬਾਈ ਇੱਥੇ।
ਤਾਂ ਦੂਸਰੀ ਤਰ੍ਹਾਂ ਦਾ ਹੱਲ ਇਹ ਵੀ ਹੈਗਾ ਕਿ ਕੋਈ ਸੱਜਣ ਦੀ ਜਗ੍ਹਾ ਹੋਵੇ ਜਿਹੜਾ ਕਵੇ ਕਿ ਤੁਸੀਂ ਜਿੰਨਾ ਚਿਰ NGO ਚਲਾਓ ਤੁਸੀਂ ਇਸ ਜਗ੍ਹਾ ਨੂੰ ਵਰਤੋ, ਠੀਕ ਹੈ ਕਿ ਨਹੀਂ?
ਹਾਂ ਵਰਤ ਲਓ।
ਤਾਂ ਉਵੇਂ ਕੋਈ ਵੀ ਬੰਦਾ ਜੇ ਕੋਈ ਇਸ ਤਰ੍ਹਾਂ ਦਾ ਸੱਜਣ ਹੋਏਗਾ ਸਰਸਾ ਜਾਂ ਸਰਸੇ ਦੇ ਨੇੜੇ, ਤਾਂ ਜਸਪਾਲ ਦੇ ਨਾਲ ਸੰਪਰਕ ਜ਼ਰੂਰ ਕਰਿਓ। ਇਹ ਜਿਹੜੇ ਇਸ ਤਰ੍ਹਾਂ ਦੇ ਲੋਕ ਆ ਯਾਰ, ਮੈਨੂੰ ਪਤਾ ਲੋਕ ਇਹਨਾਂ ਨੂੰ ਕਦੇ ਵੀ ਨਿਰਾਸ਼ ਨਹੀਂ ਕਰਦੇ ਹੁੰਦੇ, ਕਿਉਂਕਿ ਇਹ ਲੋਕਾਂ ਨੂੰ ਨਿਰਾਸ਼ ਨਹੀਂ ਕਰਦੇ। ਤਾਂ ਕੁਦਰਤ ਇਹ ਧਰਤੀ ਸਾਰਿਆਂ ਦੀ ਹੈ, ਬੰਦਿਆਂ ਦੀ ਤਾਂ ਹੈ ਨਹੀਂ ਇਕੱਲਿਆਂ ਦੀ। ਇਹ ਬੰਦੇ ਬੈਲ ਖਾ ਕੇ ਤਾਂ ਨਹੀਂ ਲਿਆਏ, ਇਹ ਕੁਦਰਤ ਨੇ ਸਾਰਿਆਂ ਲਈ ਬਣਾਈ ਸੀ। ਉਹ ਗੱਲ ਵੱਖਰੀ ਹੈ ਕਿ ਬੰਦੇ ਨੇ ਕਬਜ਼ੇ ਕਰ ਲਏ। ਤਾਂ ਜੇ ਤੁਸੀਂ ਵੀ ਸਮਝਦੇ ਨਾ ਕਿ ਸਾਰੀ ਕਾਇਨਾਤ ਦੀ ਧਰਤੀ ਆ, ਤਾਂ ਆਪਾਂ ਸਾਰੀ ਕਾਇਨਾਤ ਇਹਨਾਂ ਤੋਂ ਲੋਕਾਂ ਤੋਂ ਨਹੀਂ ਮੰਗਦੇ, ਇਸ ਵਕਤ ਸਰਸੇ ਦੇ ਵਿੱਚ ਇੱਕ ਥੋੜਾ ਜਿਹਾ ਕਾਰਨਰ ਮੰਗਦੇ।
ਹਾਂ ਬਈ, ਆਪਾਂ ਨੂੰ ਤਾਂ ਐਂ ਲਾ ਲਾ ਵੀ 2 ਕਨਾਲ ਵੀ ਮਿਲ ਗਈ ਤਾਂ ਵੀ ਕੋਈ ਪਰਮਾਨੈਂਟ ਬਣਾ ਲਾਂਗੇ। ਹੁਣ ਜੇ ਮੀਂਹ ਆਉਂਦਾ ਤਾਂ ਆਪਾਂ ਮਜਬੂਰ ਆ ਬਈ ਇਹਨਾਂ ਨੂੰ ਕਿੱਥੇ ਕਰਾਂਗੇ? ਹੁਣ ਜਿਵੇਂ ਉਹ ਢੱਠਾ ਹੈ ਤੇ ਆ ਘੋੜਾ, ਇਹਨਾਂ ਨੂੰ ਤਾਂ ਆਪਾਂ ਚੱਕ ਕੇ ਇਸ ਸ਼ੈੱਡ 'ਚ ਲਿਆਵਾਂਗੇ ਜਿੱਥੇ ਆਪਣੇ ਕੋਲੇ ਪਿੰਜਰੇ ਪਏ ਆ। ਆ ਦੂਜੀਆਂ ਜਿਹੜੀਆਂ ਲੰਗੜੀਆਂ ਲੂਲੀਆਂ ਗਊਆਂ ਐ ਜਾਂ ਹੋਰ ਘੋੜੇ ਆ, ਖੱਚਰ ਐ, ਇਹਨਾਂ ਨੂੰ ਤਾਂ ਇੱਥੇ ਹੀ ਛੱਡਣਾ ਪਊ ਆਪਾਂ ਨੂੰ। ਭਾਵੇਂ ਮੀਂਹ ਆਵੇ, ਝੱਖੜ ਆਵੇ, ਆਪਾਂ ਮਜਬੂਰ ਆ ਵੀ ਇਹਨਾਂ ਨੂੰ ਆਪਾਂ ਅੰਦਰ ਕਰ ਹੀ ਨਹੀਂ ਸਕਦੇ। ਆਹ ਅਲੱਗ ਥਾਂ ਦਾ ਪਿੰਜਰਾ, ਆਹ ਅਲੱਗ ਥਾਂ ਦਾ, ਵੀ ਜੇ ਇਹਨਾਂ ਨੂੰ ਇਕੱਠਾ ਕਰਤਾ ਇੱਕ ਦੂਜੇ ਨੂੰ ਮਾਰ ਦੇਣਗੇ ਇਹ।
ਇੱਕ ਦੂਜੇ ਨੂੰ ਮਾਰ ਦੇ।
ਤਾਂ ਉਹੀ ਹੈ ਵੀ ਆਪਾਂ ਨੂੰ ਬਈ ਜਿੰਨੀ ਛੇਤੀ ਜਗ੍ਹਾ ਹੋ ਸਕੇ ਓਨਾ ਆਪਣੇ ਵਾਸਤੇ ਚੰਗਾ ਵੀ। ਮੈਂ ਤਾਂ ਲੋਕਾਂ ਅੱਗੇ ਆਹੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਪੈਸੇ ਤਾਂ ਹੀ ਕੋਈ ਮਤਲਬ ਨਹੀਂ, ਕਿਸੇ ਦੀ ਜਗ੍ਹਾ ਹੈਗੀ ਹੈ ਵੀ ਸਾਨੂੰ ਜਗ੍ਹਾ ਦੇ ਦਿਓ ਤਾਂ ਜੋ ਅਸੀਂ ਆਪਦੇ ਜਿੰਨੇ ਜਵਾਕ ਹੈਗੇ ਆ, ਸਾਡੇ ਜਵਾਕ ਜਿੰਨੇ ਆ ਦੇਖੋ ਅੰਦਰ ਸਾਰੇ ਭਰੇ ਪਏ ਆ ਬਈ। ਇਹਨਾਂ ਚੋਂ ਆਪਾਂ ਐ ਨਹੀਂ ਕਹਿ ਸਕਦੇ ਵੀ ਇਹ ਸਾਡੇ ਘਰ ਦਾ ਹੈ, ਇੱਕ ਵੀ ਘਰ ਦਾ ਨਹੀਂ ਇਹਨਾਂ 'ਚ, ਇਹ ਸਾਰੇ ਰੈਸਕਿਊਡ ਆ। ਤੇ ਆਪਾਂ ਚਾਹੁੰਦੇ ਆ ਬਈ ਇਹਨਾਂ ਦਾ ਪੱਕਾ ਕੋਈ ਟਿਕਾਣਾ ਬਣ ਜੇ।
ਆ ਜਾ। ਆਹਾ, ਲੜਦਾ ਤੂੰ ਮੇਰੇ ਨਾਲ, ਲੜਦਾ। ਤੇ ਐ ਨਾ ਮਤਲਬ ਇਹ ਬਹੁਤ ਵੱਡਾ ਪਰਿਵਾਰ ਆ ਤੇ ਅੱਜ ਇਸ ਪਰਿਵਾਰ ਨੂੰ ਇੱਕ ਪਰਮਾਨੈਂਟ ਘਰ ਦੀ ਲੋੜ ਆ। ਮੈਨੂੰ ਪਤਾ ਯਾਰ ਚਾਹਣ ਵਾਲੇ ਕਦੇ ਨਿਰਾਸ਼ ਨਹੀਂ ਕਰਦੇ। ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਆ। ਜੇ ਤੁਹਾਡੇ ਦਿਮਾਗ 'ਚ ਕੋਈ ਵੀ ਸੁਜੈਸ਼ਨ ਆਵੇ ਨਾ ਇਸ ਸੰਬੰਧ ਦੇ ਵਿੱਚ, ਤੁਸੀਂ ਫੋਨ ਜ਼ਰੂਰ ਕਰਿਓ ਬਾਈ ਨੂੰ।